ਭਾਈਆ ਲੱਗ ਗਈ, ਮੈਂ ਕਹਿਣ ਡਿਆ ਵਾਂ।
ਉੱਥੇ ਵੀ ਲਿਆਓ ਇਹਨੂੰ, ਪੁੱਛੋ ਵੀ ਕਿੱਥੇ
ਲਾਤੀ ਕਿ ਨਹੀਂ ਧੁੱਪ? ਆ ਬੀਬੀਆਂ ਨੇ ਸੂਟ ਵਿਖਾਉਣ ਲਈ ਲਾਤੀ ਕਿ ਨਹੀਂ ਧੁੱਪ ਬਾਬੇ ਦੀਪ ਸਿੰਘ ਨੇ?
ਵਾਕਿਆ ਸਹੀ ਗੱਲ ਆ, ਕੋਟੀਆਂ ਪਾ ਪਾ ਕੇ ਅੱਗੇ ਡਿਜ਼ਾਈਨ।
ਮੈਨੂੰ ਗਾਲਾਂ ਕੱਢੀ ਜਾਂਦੀਆਂ, ਤੂੰ ਕੁੱਚੇ ਠੰਡ 'ਚ ਰੱਖ ਲਿਆ ਵਿਆਹ ਐਦਾਂ। ਭਰਾਵਾ ਮੇਰੇ ਗਲ ਤੱਕ ਪੈ।
ਕੱਪੜੇ ਲੈ ਕੇ ਆਏ ਇੰਨੇ, ਕਹਿੰਦੇ ਉੱਥੇ ਠੰਡ ਤੋਂ ਬਚਿਓ, ਠੰਡ ਤੋਂ ਬਚਿਓ, ਉਹ ਸਾਰੇ ਪਏ ਆ।
ਤਿੰਨ ਟੈਚੀ ਲੈ ਕੇ ਆਏ।
ਪਤਾ ਕੀ ਗੱਲ ਆ?
ਜਾਓ, ਤੁਹਾਡੇ ਤਾਂ ਠੰਡੀ ਹੈ ਨਹੀਂ।
ਭਾਈ ਸੱਚੀ ਦੱਸੀ ਆ। ਨਹੀਂ ਨਹੀਂ, ਖਲੋ ਜਾ।
ਫੋਨ ਕੀਤਾ, ਕਹਿੰਦੇ ਬੜੀ ਧੁੰਦ ਪਈ।
ਤੇਲ ਤੇ ਆਏ ਤੇ ਉਦਾਂ ਆਏ, ਉਦੋਂ ਬਹੁਤ ਠੰਡ ਸੀ।
ਮੈਂ ਉਹ ਕਹਿਣਾ 5 ਵਜੇ ਤੋਂ ਬਾਅਦ ਚ ਨਾ ਹੀ ਮੜਾ ਬਾਹਰ ਨੂੰ।
ਉਦਣ ਹੀ ਤੇ ਜਿੱਦਣ ਅਖੰਡ ਪਾਠ ਸਾਹਿਬ ਦਾ ਭੋਗ, ਉਦਣ ਹੀ ਕਰੀ।
ਸਾਡੇ ਹਮੇਸ਼ਾ ਉਹ ਨਾ ਕਲਨ ਮੋਲੂ ਆਇਆ ਨਾ, ਉਹ ਵੀ ਕੱਲਾ ਕੁੜਤਾ ਪਜਾਮਾ ਪਾਈ ਫਿਰੇ ਤੇ ਮੈਂ ਹਾਂ ਭਰਾਵਾ ਠੰਡ ਬੜੀ ਓ। ਉਹ ਕਿੱਥੇ ਠੰਡ ਵਾ, ਬਾਅਦ ਚ ਨਾਲ ਪਹਿਲੇ ਘਰ ਹੀ ਪਹਿਲੇ ਘਰ ਵੀ ਨਹੀਂ ਗਈ, ਇੱਥੇ ਘਰੇ ਹੀ ਮੈਨੂੰ ਆਂਦਾ ਕੋਈ ਜੈਕਟ ਹੀ ਦੇ ਦੇ।
ਅਸਲ 'ਚ ਅਸਲ 'ਚ ਠੰਡ ਹੈਗੀ ਸੀ ਆ, ਵਿਆਹ ਦੇ ਵਿੱਚ ਨੱਚ ਕੇ ਸਾਰਿਆਂ ਮਾਹੌਲ ਗਰਮ ਕਰਤਾ, ਵਾਤਾਵਰਨ
ਮਾਹੌਲ ਹੀ ਗਰਮ ਕਰਤਾ।
ਮੈਂ ਨਾ ਇੱਥੋਂ ਧੁੰਦ ਹੀ ਡਾਤੀ।
ਇਹ ਵੀ ਗੱਲ ਹੁੰਦੀ ਜੇ ਜ਼ਿਆਦਾ ਜਾਣੇ ਹੋਣ ਕਰਕੇ ਵੀ ਥੋੜਾ ਜਿਹਾ ਹੋ ਜਾਂਦਾ ਵਾ, ਹਨਾ?
ਪੈ ਜਾਂਦਾ ਵਾ।
ਫਰਕ ਪੂਰਾ ਪੈਂਦਾ।
ਉਹਦਾ ਇਹ ਵੀ ਵਿਆਹ ਦੇ ਵਿੱਚ ਨਾ ਮਜ਼ਾ ਬੜਾ।
ਸਵਾਹ ਨਜ਼ਾਰਾ ਬੜਾ ਆਉਣ ਡਿਆ।
ਜਿੰਨੀ ਰੌਣਕ, ਨਹੀਂ ਨਹੀਂ, ਜਿੰਨੀ ਰੌਣਕ ਗੁਰਮੇਹਰ ਨੇ ਬੰਨੀ ਵਿਆਹ 'ਚ।
ਬੜੇ ਚਿਰਾਂ ਬਾਅਦ ਇਦਾਂ ਦਾ ਵਿਆਹ ਵੇਖਿਆ।
ਆਪਣੇ ਨਿੱਕੇ ਮਾਮੇ ਦੇ ਵਿਆਹ ਤੋਂ ਬਾਅਦ ਆਹ ਵਿਆਹ ਵੇਖਿਆ ਵਾ ਜਿਹੜਾ ਇੰਨੀ ਰੌਣਕ ਵਾਲਾ ਵਾ। ਰੌਣਕ ਵਾਲਾ ਵਿਆਹ ਜਿਹੜਾ ਇੰਨਾ ਲੰਮਾ ਵਿਆਹ ਤੇ ਰੌਣਕ ਵਾਲਾ। ਨਹੀਂ ਤਾਂ ਅਸੀਂ ਕਹਿਣ ਡਏ ਆ ਚੀਜ਼ਾਂ ਖਤਮ ਹੋ ਗਈਆਂ।
ਆਇਆ ਹੀ ਆਇਆ, ਬੜਾ ਮਜ਼ਾ ਆਇਆ ਸੀ।
ਉਹਦੇ ਨਾਲੋਂ ਵੀ ਵੱਧ ਮਜ਼ਾ ਆਉਣ ਡਿਆ।
ਉਹ ਕੀ ਸੀਨ ਹੋਇਆ ਵੀ ਹੁਣ ਆਪਣੇ ਸਾਰੇ ਸਾਰੇ ਹੀ ਇਕੱਠੇ ਹੋਏ ਲਗਭਗ, ਦੋ ਚਾਰ ਬੰਦੇ ਰਹਿ ਗਏ ਆਪਣੇ, ਬਾਕੀ ਲਗਭਗ
ਜਿਹੜੇ ਬਾਹਰ ਵਾਲਿਆਂ ਕੋ ਨਹੀਂ ਆਇਆ ਗਿਆ, ਬਾਕੀ ਜਿਹੜੇ ਅੰਦਰ ਵਾਲੇ ਉਹ ਸਾਰੇ ਆਏ ਆ।
ਉਹ ਕਜਾ ਜੇ ਮਾਮਾ ਜੱਜੀ ਬਿਮਾਰ ਨਾ ਦਾ ਹਿਸਾਰ ਵਾਲਿਆਂ ਵੀ ਸਾਰਿਆਂ ਆਉਣਾ ਸੀ।
ਬੰਬੇ ਵਾਲੇ।
ਬੰਬੇ ਵਾਲੇ ਨਹੀਂ ਆਏ, ਉਹਨਾਂ ਨੂੰ ਵਿਆਹ ਸੀਗੇ, ਨਹੀਂ ਤੇ ਹੋਰ ਰੌਣਕਾਂ ਲੱਗਣੀਆਂ ਸੀ। ਮੈਂ ਡਾਂਸ ਫਲੋਰ ਆਪ ਹੀ ਵੱਡਾ ਕਰਾਇਆ। ਮੈਂ ਕਿਹਾ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਟੱਬਰ ਵੱਡਾ ਆਪਣਾ। ਮੈਂ ਕਿਹਾ ਲੱਤ ਹਰ ਕੋਈ ਘੁਮਾਊਗਾ ਰੀਝ ਨਾਲ।
ਜਿੰਨਾ ਪੈਲਸ ਵਿੱਚ ਕੰਮ ਮੈਂ ਕਿਹਾ ਇਹ ਵੀ ਘਟ ਜਾਣਾ, ਛੋਟਾ ਪੈ ਜਾਣਾ।
ਨਹੀਂ ਨਹੀਂ, ਉਹ ਫਲੋਰ ਲਾਉਂਦਾ ਸੀ ਵੱਧ ਤੋਂ ਵੱਧ 9 ਜਾਂ 11 ਪਲੇਟਾਂ ਵਾਲਾ, ਤੇ ਇਹ ਮੈਨੂੰ ਆਂਦਾ ਆਂਦਾ ਵੱਡਾ ਲੱਗਣਾ, ਤੁਹਾਨੂੰ ਡਬਲ ਪੈਸੇ ਪੈਣੇ। ਮੈਂ ਕਿਹਾ ਤੂੰ ਲਾ ਦੇ ਭਰਾਵਾ, ਨੱਚਣਾ ਸਾਰਿਆਂ ਨੇ ਹੀ ਆ। ਅੱਜ ਵੀ ਸੇਮ ਹੀ ਰੱਖਿਆ ਉਦਾਂ, ਨਹੀਂ ਤੇ ਨਾ ਇਹਦਾ ਸਰਕਲ ਕਰਾ ਕੇ ਨਾ ਇਹਨੂੰ ਉੱਤੇ ਕਰਾਊਨ ਲਾਉਣਾ ਸੀ, ਤੇ ਉਹ ਮੈਨੂੰ ਆਂਦਾ ਆਂਦਾ ਭਾਈ ਸਰਕਲ ਕਰਾਊਨ ਜਿਹੜਾ ਨਾ ਸਿਰਫ 9 ਪਲੇਟਾਂ ਲੱਗਣੀਆਂ, ਮਜ਼ਾ ਨਹੀਂ ਆਉਣਾ।
ਘਰੇ ਵੀ ਚਾਬੀਆਂ ਮੈਨੂੰ ਮਿਲਦੀਆਂ।
ਮੈਂ ਕਿਹਾ ਰਹਿਣ ਦੇ।
ਬਾਹਰ ਆ ਕੇ ਵੀ ਚਾਬੀਆਂ ਮੈਨੂੰ ਮਿਲਦੀਆਂ।
ਤੁਸੀਂ ਫੇਰ ਤੁਹਾਨੂੰ ਫੇਰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਨਾ।
ਜ਼ਿੰਮੇਵਾਰੀ ਦਿੱਤੀ ਤੁਹਾਨੂੰ ਏਡੀ ਵੱਡੀ।
ਸਟ੍ਰੈਸ 'ਚ ਰੱਖਣਾ।
ਮਨੋਜ, ਤੇਰਾ ਨਾਨਕਾ ਮੇਲ ਆ ਗਿਆ ਓਏ।
ਓਏ ਨਾਨਕਾ ਮੇਲ ਤੇ ਆ ਖਲੋਤਾ, ਆ ਖਲੋਤਾ ਨਾਨਕਾ ਮੇਲ ਤੇ। ਹੈਂ? ਆਇਓ।
ਗੱਲ ਹੀ ਰਾਤ ਵਾਲੀ ਨਾਨਕਾ।
ਨਹੀਂ ਨਹੀਂ, ਆ ਖਲੋਤਾ ਨਾਨਕਾ ਮੇਲ ਸਾਡਾ।
ਮਾਮਾ ਆਪੇ ਆਪਣੇ ਤੇ ਲਾ।
ਆਪੇ ਹੀ, ਆਪੇ ਹੀ ਮਾਮਾ ਫਸ ਗਿਆ, ਆਪੇ ਹੀ।
ਇਸ਼ਾਰਾ ਗਲਤ ਹੋ ਗਿਆ।
ਮਾਮਾ ਆਪੇ ਹੀ ਦਾ ਆ ਗਿਆ ਜੀ।
ਹੋ ਜਾਂਦੀ ਕਦੀ ਕਦੀ।
ਪੰਜਾਬ ਪੁਲਿਸ ਕਦੇ ਕਦੇ ਗਲਤੀ ਵੀ ਕਰਦੀ ਆ ਛੜੂ।
ਨਹੀਂ, ਉਹ ਰਾਤੀ ਪ੍ਰੋਗਰਾਮ ਹੀ ਜ਼ਿਆਦਾ ਮਗਿਆ ਸੀਗਾ।
ਮੰਨੇ ਭਾਜੀ, ਕੀ ਹਾਲ ਜੇ? ਠੀਕ ਠਾਕ ਜੇ?
ਵਧੀਆ, ਉਹੀ ਹੁੰਦਾ ਵਾ ਚੰਗੇ ਭਲੇ ਦਾ ਮਤਲਬ।
ਜੇ ਮੰਨ ਲਓ ਇਹ ਇੱਧਰ ਆਉਂਦੇ ਆ ਹਨਾ, ਬਰਾਬਰ ਨੱਚਣਾ।
ਇੱਧਰ ਹੀ ਆਉਣਾ ਵਾ। ਇੱਧਰ ਹੀ ਆਉਣਾ ਇਹਨਾਂ, ਇੱਧਰ ਹੀ ਆਉਣਾ।
ਇਹ ਫੜ ਕੇ ਲੈ ਆਉਣੇ ਵੀ ਨੱਚਣਾ।
ਨੱਚਣਾ ਹੀ ਨੱਚਣਾ, ਆਪਾਂ ਕਹਿੰਦਾ ਹੁਣ ਚਾਅ ਇੰਨਾ ਜ਼ਿਆਦਾ ਸਾਡੇ ਕੋਲ ਨੱਚਣ ਤੋਂ ਬਿਨਾਂ ਰਹਿ
ਆ ਦੋਵੇਂ ਭਾਲੂ ਜੇ ਕੀ ਕਰਦੇ ਓਏ? ਹੈਂ?
ਚੰਡਿਆ ਪਾਉਗੇ ਉਹ ਵੇਖ ਕੇ ਪਰੇ ਨੂੰ।
ਗੱਡੀ ਆਈ ਉਹ ਸਾਲੇ ਭੱਜ।
ਉਹਨਾਂ ਕਹਿੰਦਾ ਇੱਕ ਪਾਰਟੀ ਪਹਿਲਾਂ ਹੀ ਪਹੁੰਚੀ ਹੈ।
ਪਹਿਲੇ ਪਹੁੰਚੀ ਪਈ ਨੱਚਣ ਵਾਲੀ ਆ ਗਈਆਂ ਈ।
ਸੁਣ ਲਿਆ, ਸੁਣ ਲਿਆ ਉਹਨੇ।
ਉਹਨਾਂ ਨੂੰ ਚਾਅ ਹੀ ਚੜ ਗਿਆ।
ਨਹੀਂ, ਇਹ ਵੀਡੀਓ ਕਾਲ ਤੇ ਲੱਗਾ ਕਿਸੇ ਨਾਲ, ਇਹ ਵੀਡੀਓ ਕਾਲ ਤੇ ਲੱਗਾ ਕਿਸੇ ਨਾਲ।
ਆ ਗਈਆਂ ਈ।
ਇਹ ਵੀਡੀਓ ਕਾਲ ਤੇ ਲੱਗਾ ਕਿਸੇ ਨਾਲ। ਹਾਂਜੀ। ਓਏ ਓਏ।
ਵਿਨੋਦ।
ਮੈਂ ਕਿਹਾ ਉਹਨਾਂ ਦੇ ਆਉਂਦਿਆਂ ਨੂੰ ਪਹਿਲਾਂ ਹੀ ਨੱਚਣ ਡਿਆ ਪਾ, ਉਹਨਾਂ ਕਹਿਣਾ ਇੱਕ ਪਾਰਟੀ ਤੇ ਪਹਿਲਾਂ ਹੀ ਆਈ।
ਇਹ ਤਾਂ ਤਾਲੀ ਲਿਆਵਾਂ, ਥਾਲੀ ਕੁੱਟਣ ਡਿਆ ਵਾ ਥੱਲੇ ਰੱਖ ਕੇ।
ਉਹਨਾਂ ਵਾਲੀ ਸੁਰ ਨਹੀਂ ਨਾ ਕੱਢੀ ਜਾਣੀ।
ਨਾ ਨਾ, ਉਹ ਭਰਾਵਾ ਬਹੁਤ ਮਿਊਜ਼ਿਕ ਕੱਢਦੀਆਂ ਉਹ। ਪਾਈਆ ਆਉਂਦਾ ਤੇ ਵੇਖ ਕਰ। ਤੂੰ ਪਾਲਾ ਸੂਟ ਨੂੰ ਕਿਹੜਾ ਟਾਈਮ ਲੱਗਣਾ ਵਾ? ਹਾਈ ਬ੍ਰੋ। ਕਿੱਦਾਂ ਭਾਜੀ? ਸਤਿ ਸ੍ਰੀ ਅਕਾਲ। ਕੌਣ ਈ ਓਏ? ਚੇਤਾ ਰਾਤ ਦਾ ਚੇਤਾ? ਓਏ, ਇਹਨੂੰ ਵੀਡੀਓ ਵਿਖਾ, ਇਹਨੂੰ ਵੀਡੀਓ ਵਿਖਾ। ਤੇਰੀ ਕਿਸਮਤ ਮਾੜੀ ਬਣੀ ਵੀਡੀਓ ਤੇਰੀ। ਨਹੀਂ ਨਹੀਂ, ਡਿੱਗਣ ਵਾਲੀ। ਇੰਨੇ ਨੇ ਬਣਾਈ ਬਣਾਈ ਆ ਵੇਖੀ। ਓਏ, ਆ ਵਿਆਹ ਵਾਲਾ ਘਰ ਕਿੱਧਰ ਨੂੰ ਜਾਣ ਡਿਆ ਵਾ?
ਟੇਢਾ ਹੋਇਆ।
ਵੀਡੀਓ ਮਾਈ ਸੈੱਟ ਕੀਤਾ ਜੀ।
ਨਹੀਂ ਨਹੀਂ, ਆ ਵੇ, ਆ ਵੇ, ਆ ਘਰ ਜਾ, ਉਹ ਲੈ ਘਰ ਤੇ ਬੰਨੋ।
ਕਿੱਥੇ ਆ ਤਾਰ ਜਿਹਦੇ ਹੱਥ 'ਚ ਫੜ ਲਈ?
ਆ ਲਓ, ਆ ਲਓ ਭਾਜੀ, ਸੌਰੀ ਸ਼ਕਤੀਮਾਨ। ਹਾਂ ਹਾਂ, ਕਿੱਧਰ ਨੂੰ ਜਾਣ ਡਿਆ ਵਾ?
ਵਾਹਿਗੁਰੂ ਭਲਾ ਕਰੂਗਾ। ਮੂਵੀ ਕਰੀ ਰੇ ਭਾਈ, ਮੂਵੀ ਪੈਸੇ ਪੈਸੇ ਦਿੰਦੇ ਨਹੀਂ ਕਰ ਬਈ। ਹਾਂ, ਬੜਾ ਬੜਾ ਦਾਨ ਕਰੀ ਜਾਂਦਾ ਸਰਦਾਰ। ਹਾਂ,
ਸਿੱਧੀ ਸੁੱਟਤੀ ਗੱਲ।
ਹਾਰ ਕੇ ਕੋਚ ਸਾਹਿਬ ਹੋਏ ਮੋਹਰੇ, ਇਹ ਤੋਂ ਬੜਾ ਗੱਲ ਬਣੀ
ਦਾਨ ਜੋ ਕਰੂਗਾ, ਪਹਿਲਾਂ ਕਹਿੰਦਾ ਪ੍ਰੋਗਰਾਮ ਵੀ ਹੋਵੇ ਰੰਗਾ ਰੰਗ ਥੋੜਾ ਜਿਹਾ।
ਰੰਗਾ ਰੰਗ ਜਾਚ ਦਾ ਪੁੱਤ, ਨੱਚਣ ਦਾ ਜਾਚ।
ਓਹੋ ਹੋ।
ਮਸਾਂ ਹੀ ਤੁਰ ਕੇ ਆਈਆਂ ਡੰਡਾ ਫੜ ਕੇ।
ਇਹਦਾ ਤੇ ਬੰਦ ਕਰ ਦਿੰਦੇ।
ਓਏ ਯਾਰ, ਆ ਤੇ ਪ੍ਰੋਗਰਾਮ ਖਰਾਬ ਹੋ ਗਿਆ ਤੇ ਮੇਰੇ ਕੋ ਉਹ ਵਿਚਾਰੇ ਜਿੰਨਾ ਚਿਰ ਖਲੋਤੇ, ਸਾਰੀ ਉਹਨਾਂ ਦੀ ਰਿਕਾਰਡਿੰਗ, ਸਾਰੀ ਵੀਡੀਓ ਮੈਂ ਆਪਣੇ ਵੱਲੋਂ ਚਾਲੂ ਕੀਤੀ ਆ। ਉਹ ਤੁਹਾਡੀ ਗੱਲ ਰਹਿ ਗਈ ਵਿੱਚ, ਫਿਰ ਨਹੀਂ ਆਈ। ਉਹ ਵੀਡੀਓ ਹੀ ਬੰਦ ਸੀ, ਵੀਡੀਓ ਹੀ ਬੰਦ। ਓ ਯਾਰ, ਇਹ ਤੇ ਉਹ ਗੱਲ ਹੋ ਗਈ।
ਦੁੱਖ ਲੱਗਦਾ ਨਾ ਇਦਾਂ।
ਜੋਤੀ ਭਾਜੀ, ਤੇ ਮੈਂ ਫੋਨ ਵੱਲ ਵੇਖਣ ਗਈ ਆ ਤੇ ਮੈਂ ਕਿਹਾ ਸ਼ਾਇਦ ਉਦਾਂ ਹੀ ਇਦਾਂ ਫੋਨ ਫੜਿਆ ਵਾ, ਗੱਲਾਂ ਨਾਰਮਲ ਹੀ ਕਰਨ ਦੇ, ਮੈਨੂੰ ਕੀ ਪਤਾ ਸੀ।
ਮੈਂ ਤੇ ਮੂੰਹਾਂ ਦੇ ਲਾਗੇ ਕਰ ਕਰ ਵੀਡੀਓ ਬਣਾਉਣ ਡਿਆ ਆ ਉਹਨਾਂ ਦੀਆਂ ਆਪਣੇ ਵੱਲੋਂ। ਓਹੋ, ਓ ਮਾਈ ਗੌਡ ਹੋ ਗਿਆ, ਤੇ ਕੰਮ ਖਰਾਬ ਹੋ ਗਿਆ। ਆਹੋ। ਨਹੀਂ, ਉਹ ਤਾਂ ਮੈਂ ਅਚਾਨਕ ਹੀ ਜਦੋਂ ਮਿਹਰ ਵੱਲ ਨੂੰ ਜ਼ੂਮ ਕਰਨ ਲੱਗਾ ਨਾ, ਅੱਗੇ ਵੀਡੀਓ ਬਣਾਉਣ ਡਿਆ,
ਹੋ ਗਿਆ।
ਓ ਮਾਈ ਗੌਡ ਹੀ ਹੋ ਗਿਆ ਕਿ।
ਇਦਾਂ ਤੁਹਾਨੂੰ ਕਿੰਨੇ ਵੇਖਣਾ? ਕੋਈ ਬੋਲਦੀ ਆ ਤਾਂ ਕੋਈ ਆਉਂਦਾ ਬਾਹਰ।
ਵੀ ਆਂਦੀਆਂ।
ਵੀਰ ਕੋ ਬੋਲ ਵੀ ਪਾ ਮੂੰਹ।
ਆਵਾਜ਼ ਆਪੇ ਭਰ ਲਈ।
ਆਹੋ।
ਆਪਾਂ ਇੱਥੇ ਸਾਰੀ ਗੱਲ ਵੇਖੀ।
ਓਏ ਸਾਹਿਬ, ਸਾਹਿਬ।
ਚਲੋ ਮਾਰੋ ਤੁਸੀਂ ਵੀ ਅੱਗੋਂ, ਚਲੋ ਮਾਰੋ, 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 ਮਾਰੋ ਤੁਸੀਂ ਵੀ, ਚਲ ਮਾਰੋ, ਮਾਰੋ।
ਉਹ ਆ ਗਿਆ ਵੀ ਮੁੰਡੇ ਦਾ।
ਓਵੇ, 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 ਕਿਦਾਂ ਪੁੱਲੇ ਪੁੱਲੇ ਜਿਹਾ ਹੱਥ ਮਾਰਦਾ।
ਆ ਗਿਆ।
ਮੁੰਡੇ ਦਾ ਡੈਡੀ।
ਮੁੰਡੇ ਦਾ ਬਾਪੂ ਆ ਗਿਆ ਬਈ, ਮੁੰਡੇ ਦਾ ਬਾਪੂ। ਆਹੋ।
ਜੇਰਾ ਹੀ ਨਹੀਂ ਕਿਤੇ ਇੰਨਾ ਨਹੀਂ ਰੋਟੀ ਆਉਂਦੀ ਤੇ। ਆਹੋ, ਜੇਰਾ ਕਰ ਲਓ ਮਾਸਾ।
ਰੋਟੀ ਆ, ਰੋਟੀ ਆ, ਰੋਟੀ ਆ, ਖਾਣੀ ਆ, ਖਾਣੀ ਆ, ਖਾਧੀ ਆ, ਖਾਧੀ ਆ।
ਰੋਟੀ ਖੜੋ।
ਉਹਨਾਂ ਨੂੰ ਕਹਿਣ ਦੇ ਗੱਲ ਇਸ ਤਰੀਕੇ ਨਾਲ।
ਉਹ ਗੱਲ ਮੈਚ ਹੋ ਗਈ, ਭਾਈਆ ਰੋਟੀ ਮੰਗਣ ਡਿਆ ਤੇ ਮੰਮੀ ਉਹਨਾਂ ਨੂੰ ਕਹਿਣ ਡਈ।
ਮੰਮੀ ਨੇ ਉਹਨਾਂ ਨੂੰ ਕਹਿਤਾ ਨਾ, ਤੁਹਾਡੇ ਵਿੱਚ ਜੇਰਾ ਹੀ ਨਹੀਂ ਹੈਗਾ।
ਤੇ ਭਾਈ
ਫੁਲਕਾ ਵੀ, ਮੁੱਕਾ ਵੀ ਤੇ ਲੱਗਾ।
ਉਹਦੇ ਤੇ ਨਾਲ ਮੈਨੂੰ ਚਮਚਾ ਲਿਆ ਦਿਓ, ਮੈਂ ਆਪਣੀ ਸਬਜ਼ੀ ਖਾ ਲਾਂ।
ਦੋਵੇਂ ਜਾਣੇ ਕਰਨ ਦੇ ਰੋਟੀਆਂ ਮੁੱਕ ਗਈਆਂ, ਏ ਵਿਆਹ ਵਾਲੇ ਘਰੋਂ ਮਾਸੀਆਂ ਤੇ ਜੇਰਾ ਹੀ ਨਹੀਂ ਹੈਗਾ ਤੁਹਾਡੇ 'ਚ।
ਗੱਲ ਵੇਖ ਲਓ ਕਿੱਧਰ ਦੀ ਕਿੱਧਰ। ਹੁਣ ਵਲ ਪਾ ਲਓ, ਵਲ ਪਾ ਲਓ।
ਪਾਉਣ ਵਾਲਾ ਹੋਏ ਤੇ ਪਾ ਲੇਗੇ।
ਹਨਾ, ਵਲ ਪਾ ਲਓ। ਏਦਾਂ ਏਦਾਂ।
ਦੋਵਾਂ ਜਵਾਈਆਂ ਨਾਲ ਹੋ ਗਈ, ਅੱਗੇ ਉਹ ਰੋਟੀਆਂ ਲੈ ਕੇ ਆਇਆ ਕਵਲ ਨੂੰ ਲੱਗਾ।
ਮੇਰੇ ਨਾਲ ਜਿਹੜੀ ਇਹਨੇ ਕੀਤੀ, ਐਡੀ ਮਾੜੀ ਕਿਸੇ ਨੇ ਵੀ ਨਹੀਂ ਕੀਤੀ ਹੋਣੀ।
ਆ ਮੈਂ ਵੀ ਸੋਚਿਆ ਤੁਹਾਡੇ ਲਈ ਲੈ ਕੇ ਜਾਣ ਡਿਆ ਵਾ।
ਮੈਂ ਕਿਹਾ ਭਾਵੇਂ ਅੱਧੀ ਰੋਟੀ ਦਿੰਦਾ, ਸਮਾਨ ਤਾਂ ਰੱਖ।
ਪਤਾ ਕੀ ਗੱਲ ਆ?
ਹੈ ਨਹੀਂ ਭਰਾਵਾ, ਕੀ ਕਰੀਏ?
ਆਵੇ ਭਾਈਆ ਉਡੀਕਣ ਡਿਆ ਇੱਧਰ ਤੇ ਫੜਾ ਨਾ ਚਿਰ।
ਸਮਾਪਤੀ ਆ ਬਸ ਇੱਕ ਦੇ। ਮੈਂ ਨਹੀਂ ਮੰਗਦਾ।
ਜੇਰਾ ਬਹੁਤ ਆ, ਜੇਰਾ ਬਹੁਤ।
ਨਹੀਂ ਨਹੀਂ, ਆਪਾਂ ਅਜੇ ਸੇਵੀਆਂ ਖਾਣੀਆਂ ਥੋੜੀਆਂ ਜਿਹੀਆਂ ਜਗ੍ਹਾ।
ਅਸਲ 'ਚ ਪਤਾ ਕੀ ਚੱਕਰ ਬਣਿਆ?
ਸੇਵੀਆਂ ਹੀ ਖਵਾਤੀਆਂ ਸੀ।
ਸਾਰੇ ਬਹਿ ਗਏ ਆ ਨਾ। ਲੋ ਤਾਂ ਉਧਰ ਤੇ ਦੋ ਕੁ ਜਣੇ ਨਾਲ ਲਾ ਕੇ ਖਲੋਤੇ ਆ। ਹਰਵੀਰ ਵੀ ਮੁੜਿਆ ਘੰਟੇ ਕੁ ਬਾਅਦ ਰੋਟੀ ਲੈ ਕੇ। ਮਾਮਾ ਜੀ, ਹਰਵੀਰ ਵੀ ਮੁੜਿਆ ਜੇ। ਭਾਈਏ, ਭਾਈਏ ਨੂੰ ਪੁੱਛ ਲਾ। ਉਹ ਦੀਦੀ ਨੂੰ ਦੇ, ਦੀਦੀ ਨੂੰ।
ਉਹ ਠੰਡੀ ਹੋਈ ਨਹੀਂ, ਖਾਓ ਖਾਓ ਕਰਦੇ ਆ।
ਏਦਾਂ ਮੈਂ ਲਿਆਉਣਾ ਵੇਖ ਕੇ। ਮੈਂ ਕੀ ਕਹਿਣ ਡਿਆ ਜੇ, ਮੈਂ ਗੱਲ ਸੁਣੋ, ਹਰਵੀਰ ਜਾਂਦਾ ਆਪਣੇ ਲੈ ਕੇ ਆਉਂਦਾ, ਤੁਸੀਂ ਲੈ ਲੈਂਦੇ। ਉਹ ਜਿਹੜੀ ਉਹਨੇ ਇੱਕ ਖਾਧੀ, ਉਹਦੀ ਪਚ ਗਈ ਉਦਾਂ ਹੀ ਫੇਰ ਤੁਰਿਆ। ਏਦਾਂ ਹੀ ਉਹਦੀਆਂ ਪਚੀ ਜਾਣੀਆਂ। ਇੱਕ ਫੁੱਕਾ ਦੇ ਦੋ।
ਭੈਣ ਜੀ, ਕਹੋ ਤੁਹਾਡੇ ਜੇਰਾ ਹੀ ਹੈ ਨਹੀਂ।
ਮੈਂ ਉਹਨਾਂ ਨੂੰ ਆਖਿਆ ਸੀ।
ਸਾਨੂੰ ਪਤਾ।
ਨਹੀਂ ਬਈ, ਤੁਸੀਂ ਸਾਨੂੰ ਕਿਹਾ ਕਿ ਤੁਹਾਡੇ 'ਚ ਜੇਰਾ ਨਹੀਂ
ਇਹਨਾਂ ਦੀ ਉਹ ਗੱਲ ਆ।
ਸਾਰਿਆਂ ਦੋ ਦੋ ਘੱਟ ਖਾਣੀਆਂ ਹੁਣ।
ਤੁਹਾਡੇ ਇਸੇ ਕਰਕੇ ਨਾ ਦੋ ਦੋ ਘੱਟ ਖਾਧੀਆਂ।
ਉਹ ਭਾਈ ਨੇ ਛੱਡਤੀ ਰੋਟੀ, ਆਂਹਦਾ ਮੈਂ ਨਹੀਂ ਖਾਣੀ ਹੁਣ। ਗਰਮੀ ਲੱਗਣ ਡੈ ਪਈ ਆ। ਫੁਲਕਾ ਵੀ ਨਹੀਂ ਆਂਦੀ, ਇੱਕ ਫੁੱਕਾ ਦੇ ਦਿਓ ਆਂਦੀ।
ਜੇ ਫੁਲਕਾ ਕਹਿੰਦੀ ਕਿੰਨਾ ਲੰਮਾ ਹੋਣਾ ਸੀ, ਓਨੇ ਚਿਰ ਨੂੰ ਨਿਕਾਲ ਮਾਰ ਜਾਂਦਾ ਬੰਦੇ ਦਾ।
ਓਨੇ ਚਿਰ ਨੂੰ ਕਿਸੇ ਹੋਰ ਚੱਲ ਜਾਣਾ ਹੈ ਨਾ।
ਅਚਾਨਕ ਫੈਸਲਾ ਲਈਦਾ ਨਾ, ਉਹ ਸੈਕਿੰਡ ਦੇ ਵੀ ਕਈ ਕਰੋੜ ਦੇ ਹਿੱਸੇ ਲੈ ਲਈਦਾ ਵਾ, ਹੈਨਾ? ਇਹ ਕਰਕੇ ਉਹ ਫੈਸਲਾ ਲਈ।
ਅੱਛਾ, ਇੱਕ ਗੱਲ ਵੇਖ।
ਹੱਸ ਹੱਸ ਕੇ ਰੋਟੀਆਂ
ਹਾਸੇ ਵਾਲੀ ਗੱਲ ਹੁੰਦੀ, ਇਧਰੋਂ ਥਾੜ ਦੇਣੀ ਮਾਰ ਦਿੰਦੀ, ਜੇ ਇਧਰੋਂ ਹੁੰਦੀ ਤਾਂ ਇਧਰੋਂ ਥਾੜ ਦੇਣੀ ਮਾਰ ਦਿੰਦੀ। ਮੇਰੇ ਐ ਮੁਰਗੀ ਬਾਹਰ ਆ ਆਵੇ ਲੈ ਆ, ਫੇਰ ਮਾਰਤੀ ਲੈ।
ਓਏ ਵੇਖ ਲਓ, ਸਾਰੇ ਜਾਗਣ ਡੇ, ਭਾਈਆ ਕਵਲ ਸੁੱਤਾ। ਸਵੇਰੇ ਬਰਾਤ ਵਾ, ਕਹਿੰਦੇ 9 ਵਜੇ ਨੂੰ ਸੌਂ ਜਿਓ, ਤੇ ਆ 11 ਵੱਜ ਗਏ ਆ। ਹੈਂ? 11 ਵੱਜ ਗਏ ਆ। ਭਾਈਆ ਕਵਲ ਸੁੱਤਾ, ਉਹਨੂੰ ਆਪਾਂ ਤੰਗ ਕਰਨ ਡਏ ਆ।
ਤੁਹਾਨੂੰ ਸਾਰਾ ਇਤਿਹਾਸ ਸੁਣਾ ਤਾ ਤੇ
ਭਾਈ ਕਵਲ ਨੂੰ ਨਹੀਂ, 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 ਅਸੀਂ ਭਾਈ ਮੇਰੀ ਗੱਲ ਸੁਣੋ ਦੀਦੀ, ਦੀਦੀ, ਆਪਾਂ ਤੰਗ ਕਰਨ ਡੇ ਭਾਈ ਕਵਲ ਨੂੰ, ਵਿਚਾਰਾ ਸੁੱਤਾ ਸੀ।
ਇਹ ਤੁਹਾਨੂੰ ਐਪੀਸੋਡ ਵੇਖ ਕੇ।
ਹੈਂ? ਨਹੀਂ, ਨਹੀਂ, ਸੁੱਤਾ, ਵੇਖੋ ਅੱਖਾਂ ਮਸਾਂ ਹੀ ਖੋਲ੍ਹਣ, ਜ਼ੋਰ ਨਾਲ ਖੋਲ੍ਹਣ ਡਿਆ। ਜ਼ੋਰ ਨਾਲ। ਬੜੇ ਜ਼ੋਰ। ਓਹੋ ਹੋ, ਭਾਈਆ, ਤੀਲੇ ਲਿਆ ਓਏ।
ਮਾਸਾ ਵੀ ਨਹੀਂ ਹਿਲਦਾ ਉਹ।
ਓਏ ਜੋਤੀ, ਜੋਤੀ, ਤੀਲੇ ਲਿਆ, ਚਿਮਣੀਆਂ ਤਾਂਹ ਚੁੱਕ ਦੇ।
ਓਏ, ਉਹ ਦੂਜੇ, ਉਹ ਬਾਹਰ ਤਾਰ ਤੇ ਹੋਣੇ ਕੱਪੜੇ ਸੁੱਕਣੇ ਪਾਉਣਾ ਫਿਰਦਾ।
ਨਹੀਂ ਤੇ ਓਏ, ਓਏ, ਉਹ ਚੁੰਨੀਆਂ ਲਾ ਕੇ ਗਏ ਸੈਲੋ ਟੇਪ ਨਾ, ਉਹ ਖਿੱਚ ਕੇ ਤਾਂਹ ਨੂੰ ਲਾ ਦੇ।
ਵੀਡੀਓ ਬਣਾਉਂਦੇ ਅਸੀਂ ਸਾਰੇ ਹੱਸ ਲੈਂਦੇ ਆ, ਸਾਰੇ ਜਾਣੇ।
ਹਾਂ।
ਕਿ ਕੀ ਆ, ਜਿਨ੍ਹਾਂ ਨੂੰ ਕੋਈ ਨਹੀਂ ਹਸਾ ਸਕਦਾ।
ਭਾਈਏ ਨੂੰ, ਭਾਈਏ ਨੂੰ।
ਹਾਂ, ਨਹੀਂ ਹਸਾ ਸਕਦਾ ਤੂੰ। ਭਾਈਏ ਦੀ ਗੱਲ ਦੱਸਦਾ ਵਾਂ।
ਭਾਈਆ, ਇੱਕ ਮਿੰਟ, ਇੱਕ ਮਿੰਟ, ਭਾਈਆ ਨੂੰ ਮੂੰਹ ਕਰੀਂ। ਸੱਚੀ ਸੱਚੀ ਦੱਸੀਂ, ਸਵੇਰੇ ਹੱਸਿਆ ਸੀ ਕਿ ਨਹੀਂ ਤੂੰ? ਜਦੋਂ ਮੈਂ ਉਹ ਗੱਲ ਕਹੀ ਸੀ ਵੀ ਤੈਨੂੰ ਉਂਗਲਾਂ ਵੱਢਦੀ ਏ।
ਓਦਾਂ ਮਾੜਾ ਮੋਟਾ ਹੱਸਦਾ ਸੀਗਾ।
ਓਦਾਂ ਤੇ ਸਿਰਫ ਓਦਾਂ ਕਿੱਦਾਂ ਨਹੀਂ ਹੱਸਦਾ? ਅੱਛਾ, ਵੀਡੀਓ ਬਣਾਉਣ ਲੱਗਾ।
ਕਹਿ ਕੇ ਨਹੀਂ ਹਸਾ ਸਕਦਾ।
ਨਹੀਂ, ਨਹੀਂ, ਉਹ ਤੇ ਮੈਂ ਵੀ ਨਹੀਂ ਹੱਸਦਾ।
ਐਕਸਪ੍ਰੈਸ਼ਨਲੈਸ ਭੰਗੜਾ ਪਾ ਲੈਂਦਾ ਭਾਈਆ।
ਉਹ ਤੇ ਮੈਂ ਵੀ ਨਹੀਂ ਹੱਸਦਾ, ਪਰ ਜਿਹੜਾ ਅੱਜ ਦੀਦੀ ਵਲੌਗ ਬਣਾਉਣ ਡੇ ਨਾ, ਜਦੋਂ ਵੀਡੀਓ
ਮੈਂ ਕਿਹਾ ਭਾਜੀ ਕੋਈ ਹੱਸ ਹੁੱਸ, ਕੋਈ ਐਕਸਪ੍ਰੈਸ਼ਨ ਦੇ ਲਾ।
ਇਹ ਤੇ ਭਾਈਆ ਉਹ ਕੀ ਚੀਜ਼ ਕਰਨ ਡਿਆ ਨਾ, ਜਿੱਦਾਂ ਕੁੱਟ ਕੇ ਡਾਇਆ, ਚੱਲ ਨੱਚ ਉੱਧਰ ਜਾ ਕੇ, ਚੱਲ ਚੱਲ ਬੰਦਿਆਂ ਵਾਂਗੂ ਨੱਚ ਉੱਧਰ।
ਵੀਡੀਓ ਬਣਾਉਂਦੇ ਇਹਨੂੰ ਕੋਈ ਹਸਾ ਨਹੀਂ ਸਕਦਾ ਤਾਂ ਸਾਡਾ ਕੰਮ ਇਦਾਂ ਦਾ, ਇੱਕ ਦੂਜੇ ਦੇ ਮੂੰਹ ਵੱਲ ਵੇਖ ਲਈਏ ਬਸ ਵੀ।
ਜਦੋਂ ਅੱਜ ਵੀਡੀਓ ਬਣਾਉਣ ਡੇ ਬੜਾ ਸੀਰੀਅਸ, ਤੇ ਜਦੋਂ ਮੈਂ ਨਾ ਮਾਮੇ ਦਾ ਮੂੰਹ ਵੇਖਿਆ ਨਾ, ਮੇਰਾ ਨਹੀਂ ਹਾਸਾ ਰੁਕਿਆ, ਮੇਰਾ ਨਹੀਂ ਹਾਸਾ ਰੁਕਿਆ। ਸੋ
ਸ਼ਕਲਾਂ ਹੀ ਇਦਾਂ ਦੀਆਂ, ਇੱਕ ਦੂਜੇ ਵੱਲ ਵੇਖ ਕੇ ਹੱਸ
ਨਹੀਂ, ਨਹੀਂ।
ਕਰਦੇ ਘੁੰਮੇ ਨਾ ਇੱਕ ਦੂਜੇ ਵੱਲ, ਆਡੀ ਕੀ ਟਾਈਮਿੰਗ ਰਲੀ ਨਾ, ਇਹ ਮੇਰੇ ਵੱਲ ਤੇ ਮੈਂ ਭਾਈ ਵੱਲ, ਤੇ ਦੋਵੇਂ ਹੱਸਣ ਡੇ। ਤੇ ਇਹ ਮੇਰਾ ਤੇ ਪਛਾਣੀ ਗਈ ਕੈਮਰੇ ਵੱਲ। ਮੈਂ ਇਦਾਂ ਕਰਕੇ ਹੱਸੀ ਜਾਵਾਂ ਤੇ ਭਾਜੀ ਨੂੰ ਸਮਝਣ ਲੱਗੇ ਭਾਜੀ ਓਹਲੇ ਹੋਇਆ।
ਮੈਂ ਕੀ ਕਹਿਣ ਡਿਆ?
ਕੈਮਰੇ ਤੇ ਬਾਹਰ।
ਮੈਂ ਵੀ ਮਤਲਬ ਇੱਕਦਮ ਸੀਰੀਅਸ ਗਿਆ ਸੀ। ਭਾਈਆ, ਭਾਈਆ,
ਜਿਹੜਾ ਵਿਆਹ ਮੁੰਡਾ ਵਿਆਹ।
ਮੈਂ ਕਿਹਾ ਬਲਕਿ ਕੋਈ ਹੱਸਦਾ ਰੂਮ ਚ।
ਇੱਕੋ ਹੀ ਆ। ਮੈਂ ਕਿਹਾ ਬੜਾ ਸੀਰੀਅਸ ਰਿਹਾ ਸੀ ਭਾਈਆਂ ਨਾਲ, ਪੂਰੇ ਗੁੱਸੇ 'ਚ ਗੱਲ ਕਰਨ, ਤੁਹਾਡੇ ਨੇ ਵਧੀਆ ਵੇਖ ਲਿਆ। ਜਦੋਂ ਮੈਂ ਮਾਮੇ ਨੂੰ, ਮੈਂ ਯਾਰਾ ਤਰਲਿਆ ਜਾਂਦਾ, ਮੇਰਾ ਹਾਸਾ ਨਿਕਲ ਗਿਆ, ਮੇਰੇ ਤੋਂ ਨਹੀਂ ਰੁਕਿਆ ਹਾਸਾ।
ਨਹੀਂ ਭਾਜੀ।
ਪਰ ਮਾਮੇ ਨੇ ਐਕਟਿੰਗ
ਮੇਰੀ ਗੱਲ ਸੁਣੋ, ਤੁਸੀਂ ਇਹ ਦੱਸੋ ਕਿ ਮਾਮਾ ਜੀ ਨੇ ਪਹਿਲੀ ਵਾਰੀ ਐਕਟਿੰਗ ਕੀਤੀ ਕਿ
ਲੱਗਦਾ ਹੀ ਨਹੀਂ। ਕਮੈਂਟਾਂ 'ਚ ਜ਼ਰੂਰ ਦੱਸਿਓ ਸਾਡੇ ਮਾਮੇ ਦੀ ਐਕਟਿੰਗ। ਸਾਡਾ ਮਾਮਾ ASI ਵਿਚਾਰਾ ਨੇ ਜਿੰਦਰੇ ਖੋਲਣ ਵਾਲਾ ਬਣਾਇਆ ਸੀ।
ਸਾਨੂੰ ਮਾਰਨ ਲੱਗੇ।
ਨਹੀਂ ਨਹੀਂ, ਬਹੁਤ ਨੈਚੁਰਲੀ ਕੰਮ ਕਰਨ, ਥੱਲੇ ਐ ਖਲੋਤਾ ਸੀ ਤਾਂ ਥੱਲੇ ਐ ਲੱਗ।
ਸਭ ਤੋਂ ਪਹਿਲਾਂ ਜੱਫਾ ਇਹਨੇ ਲਾਉਣਾ ਹੁੰਦਾ।
ਮੰਮੀ ਦਾ ਫੋਨ ਆ ਗਿਆ ਥੱਲੇ, ਮੰਮੀ ਦਾ ਫੋਨ, ਪੱਕੀ ਗੱਲ। ਜੀ ਸੁਣੋ ਗੱਲ, ਥੱਲੇ ਆਉਣ ਦੇ ਫੋਨ, ਸਾਰੇ ਜਣੇ ਸਹੀ ਹੈ, ਸਹੀ ਹੈ ਗੱਲ ਕਰੋ।
ਨਾਲ ਦੇ ਕਮਰੇ 'ਚ ਪੈਣਾ।
ਮਾਮਾ ਦੀਦੀ, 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 ਦੀਦੀ।
ਮਾਮਾ ਜੀ, ਫੂ ਫੂ।
ਮੈਂ ਬੋਲੀ ਸੁਣਾਉਣਾ, ਮੈਂ ਬੋਲੀ ਸੁਣਾਉਣਾ।
ਸਾਰੀ ਬੋਲੀ
ਉਹ ਸਾਇਲੈਂਟ ਹੋ, ਸਾਇਲੈਂਟ, ਸਾਇਲੈਂਟ।
ਇਹਦਾ ਨਾ ਚਾਚੇ ਪੂਰੇ ਦੀ ਕਿਸੇ ਨਾਲ ਗੱਲ ਕਰਾਉਣੀ ਸੀ, ਪਤਾ ਨਹੀਂ ਚੇਤਾ ਆਇਆ ਨਹੀਂ ਤੇ ਉਦੋਂ ਆ ਘਰ ਨਹੀਂ ਸੀ ਪਿਆ ਹਲੇ। ਚਾਚੇ ਪੂਰੇ ਨੇ ਫੋਨ ਫੜਿਆ, ਏਦਾਂ ਲਾਇਆ। ਹੁਣ ਉੱਚੀ ਵੀ ਨਹੀਂ ਬੋਲ ਸਕਦੇ, ਸਿਆਪਾ ਇੱਕ ਵਾ, ਨਹੀਂ ਤੇ ਜਿੱਦਾਂ ਦੀ ਉਹ ਆਵਾਜ਼ 'ਚ ਉਹ ਬੋਲਦਾ ਨਾ ਚਾਚਾ ਐਂ ਕਰਕੇ,
ਬੋਲਦੇ ਕੋਈ ਨਹੀਂ ਗਿਆ।
ਥੱਲਿਓਂ ਡੈਡੀ ਵੀ ਆ ਜਾਣਾ ਮੰਮੀ ਦੇ ਨਾਲ, ਤੇ ਨਾ ਕੱਟ ਕੇ ਤੇ ਮੈਂ ਕਿਹਾ, ਚਾਚਾ ਹੋ ਗਈ ਗੱਲ, ਹੋ ਗਈ। ਮੈਂ ਕਿਹਾ, ਚਾਚਾ ਫੋਨ ਨਾ ਹੀ ਲਾਉਂਦਾ, ਆਵਾਜ਼ ਤੇ ਤੇਰੀ ਉਦਾਂ ਪਿੰਡ ਪਹੁੰਚ ਗਈ। ਤੇ ਕੱਲ ਨੂੰ ਪਿੰਡ ਹੀ ਡਿਆ ਗੱਲ ਕਰ।
ਸਾਡਾ ਨਾ ਸਾਡਾ ਚਾਚਾ ਸਾਡੇ ਲਾਗੇ ਰਹਿੰਦਾ, ਮਤਲਬ ਐ ਗਲੀ ਸਾਡਾ ਘਰ ਵਾ ਤੇ ਇੱਥੇ, ਤੇ ਉਹ ਜਦੋਂ ਕੋਠੇ ਚੜ੍ਹ ਕੇ ਗੱਲਾਂ ਕਰਦਾ ਹੋਊਗਾ ਨਾ, ਤੇ ਮੈਂ ਕਹਿੰਦਾ ਤੇਰੀ ਆਵਾਜ਼ ਤੇ ਪਿੰਡ ਉੱਥੇ ਹੀ ਪਹੁੰਚ ਗਈ।
Sleeping well ਹੋਈ ਹੈ,
ਸੌਣੇ ਸੌਣੇ ਹੁਣ ਸੌਣਾ ਹੀ।
ਉੱਚੀ ਉੱਚੀ ਗੱਲਾਂ ਕਰੂਗਾ।
ਸਾਡੇ ਡੈਡੀ ਵੀ ਏਦਾਂ ਹੀ ਕਰਦੇ।
ਅਸੀਂ ਅੰਦਰ ਕਈ ਬੈਠੇ ਸੀਗੇ ਨਾ ਲੌਬੀ ਦੇ ਵਿੱਚ, ਤੇ ਤਾਂ ਵੀ ਸਾਨੂੰ ਉਹਦੀਆਂ ਕੋਠੇ ਤੇ ਖਲੋਤੇ ਦੀਆਂ ਗੱਲਾਂ ਸਾਰੀਆਂ ਸੁਣਦੀਆਂ।
ਇੱਕ ਡਰਾਈਵਰ ਬੰਦਾ ਹਮੇਸ਼ਾ ਉੱਚੀ ਗੱਲ ਕਿਉਂਕਿ ਉਹਨਾਂ ਨੂੰ ਨਾ ਗੱਡੀ ਦੀ ਆਦਤ ਪਈ ਹੁੰਦੀ, ਉਹਦੇ ਰੌਲੇ 'ਚ ਨਾ ਉਹਨਾਂ ਨੂੰ ਆਵਾਜ਼ ਦਾ ਹੁੰਦਾ ਸੀ।
ਉੱਚੀ ਗੱਲ ਕਰਦੇ ਹਾਂ।
ਇੱਕ ਵਾਰ ਸਾਡੇ ਡੈਡੀ ਨੇ ਉਦੋਂ ਚਾਈਨਾ ਦੇ ਫੋਨ ਬੜੇ ਚੱਲੇ ਸੀ ਨਾ, ਤੇ ਵੱਧ ਆਵਾਜ਼ ਆਈ।
ਛਾਈਆਂ ਛਾਈਆਂ।
ਛਾਈਆਂ ਛਾਈਆਂ ਨੇ, ਡੈਡੀ ਨੂੰ ਫੋਨ ਲਾ ਕੇ ਦਿੱਤਾ।
ਅੱਠ ਅੱਠ ਸਪੀਕਰਾਂ ਵਾਲੇ ਹੁੰਦੇ ਸੀ।
ਅੱਠ ਸਪੀਕਰ ਹੀ ਉਹਦੇ ਪਿੱਛੇ।
ਕਿੱਦਾਂ ਦੇ
ਪੂਰਾ ਇਹਦੇ ਉਹ ਇੱਥੇ ਅਸੀਂ ਆਪਣੇ ਘਰ ਗੀਤ ਲਾਉਣੇ ਤੇ ਭੱਜ ਰੱਖ ਕੇ ਨਾ ਫੋਨ, ਨਵੇਂ ਨਵੇਂ ਫੋਨ, ਉਦੋਂ ਕਿਹੜਾ ਫੋਨ ਹੁੰਦੇ ਸੀ ਭਾਈਆ, ਭੈ ਫੋਨ ਹੋਏ, ਗੀਤ ਲਾ ਕੇ ਨਾ ਚਾਚੀ ਬੀਰੋ ਘਰ ਜਾ ਕੇ, ਭੈ ਇੱਥੇ ਆਵਾਜ਼ ਆਉਂਦੀ
ਇਹ ਬੜੀ ਤਗੜੀ ਚੀਜ਼ ਸੀ।
ਉਦੋਂ ਨਾ ਵੇਖ ਸਪੀਕਰਾਂ ਦਾ ਕਿੱਦਾਂ ਸਪੀਕਰ ਵਧੀ ਗਏ, ਵਧੀ ਗਏ ਫੋਨ ਦੇ ਵਿੱਚ, ਤੇ ਖਰੀਦਣ ਵਾਲੇ ਵੀ ਖਰੀਦੀ ਗਏ, ਵਿੱਚ ਜ਼ਿਆਦਾ ਸਪੀਕਰ ਹੀ ਉਹ।
ਆਹ ਚੀਜ਼ ਨਾ ਹੁੰਦੀ ਸੀ, excitement ਹੁੰਦੀ ਨਹੀਂ ਨਹੀਂ, ਸੱਚੀ ਗੱਲ ਆ।
ਨਹੀਂ, ਇਹ ਪਤਾ ਕੀ, ਹੁਣ ਜਿੱਦਾਂ ਵੀ ਆਹ ਫੋਨ ਵਾ, ਇੱਥੇ ਹੁਣ ਕੈਮਰੇ ਵੱਧਦੇ ਜਾਂਦੇ ਨਾ, ਐਕਸਾਈਟਮੈਂਟ ਵੱਧਦੀ ਜਾਂਦੀ, ਅੱਗੇ ਸਪੀਕਰਾਂ ਨਾਲ ਵੱਧਦੀ ਅੱਗੇ ਐਕਸਾਈਟਮੈਂਟ।
ਉਦੋਂ ਪਤਾ ਅਸਲ 'ਚ ਟੈਕਨੋਲੋਜੀ ਨਵੀਂ ਨਵੀਂ ਸੀ, ਆਪਾਂ ਨੂੰ ਉਹ ਚੀਜ਼ ਦਾ ਚਾਅ ਹੀ ਬੜਾ ਸੀ।
ਚਾਅ ਹੀ ਬੜਾ।
ਇੱਕ ਗੱਲ ਸਕੂਲ ਦੀ ਮੇਰੇ ਕੋਲ ਮੋਟਰੋਲਾ ਦਾ ਫੋਨ ਪਲੱਸ 2 ਚ।
ਹੁਣ ਆਪਾਂ ਨਾ ਟੈਕਨੋਲੋਜੀ ਦੇ ਵਿੱਚ
ਇੱਕ ਮਿੰਟ ਦੀਦੀ ਮੇਰੀ।
ਪ੍ਰੀਤ ਮੂੰਹ ਵਾਲੀ ਐਕਸ਼ਨ ਮਾਰ ਕੇ ਦੱਸਦੇ ਹੈ ਪ੍ਰੀਤ।
ਉਹ ਬੜੀ ਤਗੜੀ ਗੱਲ ਹੀ ਉਹ ਵਾਕਿਆ ਬੜੀ ਤਗੜੀ ਚੀਜ਼ ਸੀ।
ਨਾਨੀ ਫੋਨ ਲੈ ਕੇ ਖੁੱਲਣ ਵਾਲਾ ਤੇ ਵਿਚਾਰੀ ਨੂੰ ਹੁਣ ਖੋਲੇ ਚੁੱਕੇ, ਬਜ਼ੁਰਗ ਬੰਦੇ ਨੂੰ ਕਿੱਥੋਂ ਪਤਾ ਹੁੰਦਾ ਸੀ। ਤੇ ਨਾ ਬੀਬੀ ਭੂਆ ਪ੍ਰੀਤੋ ਅੰਦਰ ਬੈਠੀ, ਨਾਨੀ ਬਾਹਰ। ਫੋਨ ਆਇਆ ਕਿਸੇ ਦਾ।
ਨਿਕਲ।
ਨੀ ਕਸ਼ਮੀਰੋ, ਉਹ ਕਿਸੇ ਦਾ ਫੋਨ ਆਉਣ ਡਿਆ ਈ।
ਨਹੀਂ, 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 ਹੈਲੋ, ਕੌਣ? ਕਸ਼ਮੀਰੋ? ਕਸ਼ਮੀਰੋ ਲਾਗੇ ਬੈਠੀ।
ਕਸ਼ਮੀਰੋ। ਉਹਦਾ ਨਾ ਦੀਦੀ ਉਦੋਂ ਆਪਣੇ ਇਹੋ ਜਿਹਾ ਨਾ ਹੁੰਦੀਆਂ ਨੇ ਜਿਹੜੀਆਂ ਬਣਾਈਆਂ ਹੋਈਆਂ ਨਾ। ਇੱਕ ਕਹਿੰਦਾ ਸਕੂਲੇ ਕੀ ਹੋਇਆ ਭਾਈਆ, ਮੇਰੇ ਤੋਂ ਮੋਟੋਰੋਲਾ ਦਾ ਫੋਨ, ਮੋਟੋਰੋਲਾ ਦਾ, ਤੇ ਮੈਂ ਨਾ ਸਾਇਲੈਂਟ ਲਾ ਕੇ ਜੇਬ 'ਚ ਪਾਇਆ। ਜੇਬ 'ਚ ਪਾਇਆ ਤੇ ਸਾਡੇ ਨਾ ਉੱਥੇ ਕਾਲਜ ਖੁੱਲ੍ਹਾ ਹੀ ਲੱਗ ਬਾਬੂ ਕਾਲਾ ਸਾਹਿਬ, ਤੇ ਸਾਡਾ ਨਾ ਕੁਲਜੀਤਾ ਸਾਰੇ ਤੇ ਆਂਦਾ ਨਾ, ਸਾਰੇ ਜਣੇ ਚੁੱਪ ਕਰ ਜਾਓ, ਮੈਡਮ ਆਉਣ ਲੱਗੀਆਂ, ਕੋਈ ਰੌਲਾ ਨਾ ਪਾਇਓ। ਤੇ ਏਦਾਂ ਮੇਰਾ ਡੈਸਕ ਇੱਥੇ ਮੇਰੇ ਗਾੜੀ ਖਲੋਤਾ ਤੇ ਨਾ ਫੋਨ ਦੀ ਨਾ ਵਾਈਬ੍ਰੇਸ਼ਨ ਨਹੀਂ ਚੱਲਦੀ।
ਮੈਨੂੰ ਚੇਤੇ ਆ ਗਈ ਇਹ ਗੱਲ ਬੜੀ।
ਵਾਈਬ੍ਰੇਸ਼ਨ ਨਹੀਂ ਚੱਲਦੀ। ਤੇ ਨਾ ਉਹ ਨਾ ਸ਼ਾਂਤ ਤੇ ਐ ਗੱਲਾਂ ਸੁਣਦੇ ਤੇ ਫੋਨ ਵੱਜਣ ਡਿਆ ਪਿਆ। ਮੈਂ ਹੀ ਫੋਨ ਵੱਜਣ ਡਿਆ, ਮੈਂ ਕਿਹਾ, ਸਰ ਜੀ, ਮੈਂ ਕਿਹਾ ਕਿਸੇ ਦਾ ਫੋਨ ਵੱਜਣ ਡਿਆ ਜੀ। ਆਂਦਾ, ਕੋਈ ਨਹੀਂ, ਜਾ ਲੈਣ ਦੇ। ਜਦੋਂ ਨਾ ਬੈਲ ਖਤਮ ਜਿਹੀ ਹੋਈ, ਮੈਨੂੰ ਮਾੜਾ ਜਿਹਾ ਝਟਕਾ ਜਿਹਾ ਲੱਗਾ, ਮਗਰੇ ਮੈਸੇਜ ਆ ਗਿਆ। ਮੈਂ ਕਿਹਾ, ਇਹ ਤੇ ਮੇਰਾ ਵਾ। ਸਰ, ਮੇਰੇ ਮੂੰਹ ਜਦੋਂ ਮੈਂ ਇਦਾਂ ਕਿਹਾ ਨਾ, ਉਹਨੂੰ ਸੁਣ ਗਿਆ। ਆਂਦਾ, ਖਲੋ ਜਾ, ਤੇਰੇ ਨਾਲ ਹੀ ਕਰਦਾ। ਮੈਂ ਇਹ ਨਾ ਤੂੰ ਤਾਂ ਉਹਦੇ ਚ ਨਾ ਬਹੁਤ ਕਾਂਡ ਕੀਤੇ, ਮੈਂ ਤੇ ਮੋਨੂ ਦੇ ਬੜੇ ਕਾਂਡ ਕੀਤੇ।
ਸਭ ਤੋਂ ਕਿਹੜੇ ਬੰਦੇ ਨੇ ਕਦੋਂ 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 ਫੋਨ ਲਿਆ, ਦੱਸੋ।
ਜਗਰਾਜ ਪੜ੍ਹਦਾ ਰਿਹਾ ਮੈਂ ਪਲੱਸ 2 ਤੋਂ ਬਾਅਦ ਚ।
ਉਹ ਸੰਨ ਦੱਸੋ, ਪਲੱਸ 2 ਕਿਹੜੇ ਸਾਲ ਕੀਤੀ?
ਮੈਂ 2000 ਤੇ
ਪਲੱਸ 2 ਵੀ ਕੀਤੀ, ਕਦੋਂ ਦੀ ਕੀਤੀ ਆ ਚੇਤਾ ਹੀ ਨਹੀਂ।
2000 ਮੈਨੂੰ ਲੱਗਦਾ 15 ਕੀਤੀ ਸ਼ਾਇਦ, 16।
ਮੈਂ ਲਿਆ ਸੀ ਪਹਿਲਾ ਫੋਨ 2
ਪਲੱਸ 2, ਇੱਧਰ ਸੁਣੋ।
ਇੱਕ ਮਿੰਟ, ਕਾਲਜ ਮੈਂ
2013 ਚ ਮੈਂ ਕੀਤੀ ਪਲੱਸ 2 ਤੇ 15 ਚ ਵਿਨੋਦ ਹੋਣਾਂ ਕੀਤੀ ਆ।
12, 12, 12 ਚ।
ਮੈਨੂੰ 12 ਚ ਮਿਲਿਆ।
ਨਹੀਂ ਵਿਨੋਦ, 11 ਚ ਕੀਤੀ ਆ ਤੁਸੀਂ ਪਲੱਸ 2।
ਨਹੀਂ, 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 ਨਹੀਂ।
ਸਾਡੇ ਤੋਂ ਤੁਸੀਂ 2 ਸਾਲ ਪਹਿਲਾਂ ਕੀਤੀ ਆ ਵੀਰ ਜੀ।
ਅੱਛਾ, 12।
ਮੇਰੀ ਬੜੀ ਛੇਤੀ ਗੱਲ ਕੋਈ ਸੁਣ ਹੀ ਨਹੀਂ ਰਿਹਾ।
ਸੁਣਾਓ, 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 ਸੁਣਾਓ।
ਮੈਂ ਕਹਿਣ ਲੱਗੀ ਸੀ ਕਿ ਰੁਕ ਜਾ, ਰੁਕ ਜਾ, ਰੁਕ ਜਾ।
ਰੁਕ ਗਏ, ਰੁਕ ਗਏ। ਮੈਂ ਕਹਿਣ ਲੱਗੀ ਸੀ ਰੁਕ ਜਾ, ਰੁਕ ਜਾ, ਰੁਕ ਜਾ। ਨਹੀਂ, ਨਹੀਂ, ਮੈਂ ਕਹਿਣ ਲੱਗੀ ਸੀ ਰੁਕ ਜਾ, ਰੁਕ ਜਾ।
ਰੁਕ ਜਾ, ਆਣ ਦਿਓ।
ਉਹ ਕੋਈ ਗੱਲ ਉਹ ਪੂਰੀ ਹੋ ਗਈ।
ਮੈਂ ਮਾਮਾ ਜੀ ਦੀ ਗੱਲ ਕਰਨ ਲੱਗੀ ਸੀ ਕਿ ਮਾਮਾ ਜੀ ਵਿਚਾਰੇ 8 ਵਜੇ ਆਏ ਇੱਥੇ ਪ੍ਰੈਸ ਲੈਣ। ਨਹੀਂ, ਪ੍ਰੈਸ ਲੈਣ, ਪ੍ਰੈਸ ਲੈਣ।
ਪ੍ਰੈਸ ਪੈ ਗਈ।
ਪ੍ਰੈਸ ਗੱਲ
ਤੇ ਕਾਨਫਰੰਸ ਕਰਨ ਡੈ ਪਏ ਸਾਰਿਆਂ ਨਾਲ ਤੇ ਕਾਨਫਰੰਸ ਲੰਬੀ ਹੋ ਗਈ।
ਦੀਦੀ ਆ ਗਏ ਤੇ ਉਹ ਵੀ ਪ੍ਰੈਸ ਲੈਣ ਆਏ। ਪ੍ਰੈਸ 11 ਵਜੇ
ਮੁੰਡਾ ਘੱਲਿਆ ਵੀ ਪ੍ਰੈਸ ਲੈਣ।
ਪ੍ਰੈਸ ਲੈਣ ਜਾਣੀ, 11 ਵੱਜ ਗਏ ਆ।
ਪ੍ਰੈਸ ਤਾਂ ਗੱਡੀ 'ਚ ਪਈ ਆ।
ਪ੍ਰੈਸ ਗੱਡੀ 'ਚ ਪਈ।
ਪ੍ਰੈਸ ਤਾਂ ਗੱਡੀ 'ਚ ਪਈ ਅੱਧੀ।
ਪ੍ਰੈਸ ਗੱਡੀ 'ਚ ਪਈ, ਗੱਡੀ ਤੇ
ਅਸੀਂ ਵੀ ਆਪਣੀ ਲੈ ਕੇ ਆਏ ਆ।
ਨਹੀਂ, ਦੀਦੀ ਹੁਣਾਂ ਨੇ ਤਾਂ ਪ੍ਰੈਸ ਕਰਕੇ ਰੱਖ।
ਹੁਣ ਤੇ ਦੂਜੀ ਪ੍ਰੈਸ ਆ ਜਾਣੀ ਥੱਲਿਓਂ ਜੱਗ ਬਣੀ ਤੇ ਹੁਣ ਜਾ ਕੇ ਪੈ ਜਾਓ, ਤੁਹਾਨੂੰ ਮੈਂ ਦੱਸਦਾ।
ਓਏ।
ਡਿਸਾਈਡ ਕਰ ਚੁੱਕੇ ਵੀ ਇਹ ਕੱਪੜੇ ਸਵੇਰੇ ਪ੍ਰੈਸ
ਸੀਰੀਅਸ ਕਹਿਣ ਲੱਗਾ ਤੇ ਚੁੱਪ ਹੀ ਰਹੋ ਹੁਣ।
ਆਹੋ।
ਚਲੋ, ਇਹ ਸਾਰਿਆਂ ਨੂੰ
ਨਹੀਂ, ਨਹੀਂ, ਨਹੀਂ।
ਭਾਜੀ, ਤੁਸੀਂ ਕਹੋ।
ਹਾਲੇ ਨਹੀਂ, ਅਸੀਂ ਗੱਲਾਂ ਬਾਤਾਂ ਸੁਣਨੀਆਂ ਨੇ, ਸਾਨੂੰ ਨੀਂਦ ਨਹੀਂ ਆਈ, ਅਸੀਂ ਗੱਲਾਂ
ਸੋਣਾ ਸੋਣਾ ਨੂੰ ਨੀਂਦ।
ਇਹ ਕਹਿ ਸਵੇਰੇ ਟਾਈਮ ਨਾਲ ਤਿਆਰ ਹੋ ਜਾਓ।
ਇਹਦੇ ਦਿਲ 'ਚ ਪਤਾ ਕਿਹੜੀ ਗੱਲ ਜੇ? ਉਹ ਪਹਿਲਾਂ ਕਰਦੇ ਹੁੰਦੇ ਨਾ, ਸੌਂ ਜਾਈਏ ਛੇਤੀ ਛੇਤੀ, ਸਵੇਰ
ਦਿਨ
ਹਾਂ।
ਇਹੋ ਹੀ ਆ।
ਕਹਿੰਦਾ ਨਾ ਛੇਤੀ ਛੇਤੀ ਸੌਂ ਜਾਈਏ ਸਵੇਰੇ।
ਭਾਜੀ ਏਦਾਂ ਪਤਲੀ ਗੱਲ ਹੁੰਦੀ ਆ।
ਉਹ ਗੱਲ ਦੇ ਵਿੱਚੇ ਰਹਿ ਗਈ।
ਅਸਲ 'ਚ ਗੱਲ ਇਹ ਆ ਵੀ ਉਹਨੂੰ ਨੀਂਦ ਨਹੀਂ ਆਉਂਦੀ ਤੇ ਤਾਂ ਕਰਕੇ ਉਹ ਆਂਦਾ ਵਾ ਟਾਈਮ ਪਾਸ ਇੱਥੇ ਕਰ ਜਾਣਾ।
ਨਹੀਂ ਆਉਂਦੀ, ਸੱਚੀ ਨਹੀਂ ਆਉਂਦੀ।
ਮਾਮੇ ਦੀ ਗੱਲ ਵਿੱਚ ਰਹਿ ਗਈ।
ਮੈਂ ਤੁਹਾਨੂੰ ਇਹ ਪੁੱਛਿਆ ਵੀ ਤੇ ਕਿਹੜੇ ਬੰਦੇ ਨੇ ਕਿਹੜੀ ਸੰਨ
ਚਲ ਚਲ।
ਮੈਂ 2009 ਚ 1000 ਰੁਪਏ ਦਾ ਸਪਾਈਸ ਦਾ ਫੋਨ ਖਰੀਦਿਆ ਸੀ, ਇੱਕ ਮੈਮਰੀ ਕਾਰਡ ਪੈਂਦਾ ਸੀ ਉੱਥੇ।
ਕਿਹੜਾ ਫੋਨ
ਮੈਂ 000 ਵਿੱਚ ਕੋਈ ਫੋਨ।
मैं 2011 में मेट्रोला का फोन लिया था, वो भी सेकंड हैंड, ਵੱਡੇ ਭਰਾ ਤੋਂ, ਵੱਡੇ ਭਰਾ ਤੋਂ।
ਅੱਛਾ, ਵੱਡੇ ਭਰਾ ਵੇ ਤੇਰਾ ਫ੍ਰੀ ਚ ਸਰ ਗਿਆ।
ਫ੍ਰੀ ਸਰ।
ਮੈਨੂੰ ਸੰਨ ਨਹੀਂ ਚੇਤੇ, ਮੈਨੂੰ ਪਹਿਲਾ ਫੋਨ ਗਿਫਟ ਕੀਤਾ ਸੀ ਚਾਚੇ ਨੇ, ਇਟਲੀ ਚੋਂ ਆਇਆ ਸੀ ਚਾਚਾ ਉਹਦਾ।
14 ਚ ਸਕੂਲ ਕਾਲਜ।
ਸੈਮਸੰਗ ਦਾ।
ਸੈਮਸੰਗ ਦਾ।
13।
ਜਿਹੜਾ ਚੋਰੀ ਹੈ, ਇਹਨੇ ਇਹ ਨਹੀਂ ਕੀ ਸਮਝਿਆ ਕਿ ਚੋਰੀ ਹੋ ਗਿਆ।
ਇੱਕ ਸਾਲ ਅਸੀਂ ਜਲੰਧਰ ਲਾਇਆ।
ਮੈਂ ਲਿਆ ਸੀ।
ਫੋਨ ਕਿਹਦਾ ਵੱਜਣ ਡਿਆ?
ਮਾਮਾ ਜੀ ਦਾ।
2005 ਦੇ ਵਿੱਚ ਅਕਤੂਬਰ ਜਾਂ ਸਮਥਿੰਗ ਮਹੀਨਾ
ਚਲੋ ਲਿਆ ਓਏ।
ਫੋਨ ਕਿੱਥੇ ਚੱਲ ਗਿਆ?
Good night, sweet dreams.
Good night.
ਬਾਕੀ ਮਿਲਦੇ ਆ ਦੂਸਰੇ ਵਲੌਗਾਂ 'ਚ। ਬਾਏ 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 ਕਰ ਦੋ ਸਾਰੇ।
ਕਾਕਾ ਸੌਂਦਾ ਸਵੇਰੇ।
ਬਾਕੀ ਬਾਹਰ ਵਾਲੇ ਬੰਦੇ ਇਹ ਦੱਸੋ ਨਾ, ਆਹ ਚੀਜ਼ ਕੌਣ ਮਿਸ ਕਰਦਾ ਨਾ। ਮੈਂ ਫਲੈਸ਼ ਵਾਲੇ ਵੇਖ ਲਿਆ, ਮੈਨੂੰ ਦੀਦੀ ਦਾ ਫੋਨ ਹੀ ਨਿਕਲ ਗਿਆ।
ਲੈ ਵੀ ਅਸੀਂ ਕਾਫੀ ਦੇਰ।
ਮਾਮਾ ਜੀ, ਮਾਮਾ ਜੀ, ਥੱਲਿਓਂ ਆ ਗਿਆ ਜੇ ਫੋਨ।
ਕਾਹਦਾ?
ਆਂਦੀ ਜੇ ਕੋਈ ਕਰਨਾ ਸੀ ਤਾਂ ਪਹਿਲਾਂ ਦੱਸ ਦਿੰਦੇ। ਚੁੱਪ ਕਰਕੇ ਆਂਦੀ ਸੌ ਜਾਓ, 11 ਵੱਜ ਗਏ ਆ।
ਤੇ ਆਪਾਂ ਤਾਂ ਕੋਈ ਕਰਨੀ ਨਹੀਂ।
ਰੌਲਾ ਜਾਣ ਡਿਆ ਥੱਲੇ, ਤਾਈਓ ਫੋਨ ਆਇਆ ਵਾ।
ਲਾਗੇ ਲਾਗੇ ਹੋ ਲਾਗੇ ਲਾਗੇ।
ਓ ਨਹੀਂ ਨਹੀਂ, ਚੁੱਪ ਚੁੱਪ ਕਰੋ ਓਏ, ਮੈਂ ਗੱਲਾਂ ਕਰਨੀ, ਇੱਕ ਮਿੰਟ, ਚੁੱਪ ਕਰੋ, ਚੁੱਪ ਕਰੋ ਓਏ। ਉਹ ਬਦਤਮੀਜ਼, ਗੱਲ ਸੁਣ, ਗੱਲਾਂ ਕਰਨੀਆਂ ਵਾ ਨਾ ਕਵਲ ਭਾਈ ਵਾਂਗੂ ਕਰੋ, ਫੋਨਾਂ 'ਚ ਲੱਗ ਜਾਓ ਪਛਾਂ ਹੋ ਕੇ, WhatsApp chat ਕਰੀ ਜਾਓ ਇੱਕ ਦੂਜੇ ਨੂੰ।
ਤੇ ਚਾਰ ਕਰੋ ਸਾਰੇ ਜਣੇ।
ਸਹੀ ਗੱਲ ਆ।
ਇਹ ਵੀ ਇੱਕ ਕਿੱਦਾਂ ਦੀ ਚੀਜ਼ ਆ, ਇਹ ਵੀ ਕਿੱਦਾਂ ਦੀ ਹੈ, ਦੂਰ ਦੂਰ ਹੋਈਏ ਤੇ ਚੈਟ ਤੇ ਵੀ ਬੰਦਾ ਗੱਲ ਕਰ ਲੈਂਦਾ। ਲਾਗੇ ਲਾਗੇ ਹੋਈਏ ਤੇ ਕਹੋ ਹਾਂ ਚੈਟ ਤੇ ਗੱਲ ਕਰਕੇ।
ਕਦੇ ਵੀ ਨਹੀਂ ਜੀ ਨਹੀਂ ਕਰਦਾ।
ਉਹ ਤੂੰ ਮੇਰਾ ਮੈਸੇਜ ਨਹੀਂ ਵੇਖਿਆ। ਉਹਦੇ ਕੋਲ ਹੀ ਆਪਣੀ ਭਾਬੀ ਕੁੱਟੀ ਜਾਂਦੀ।
ਚਲੋ ਜੀ, ਸੋਈਏ ਜੀ ਸਾਰੇ ਜਣੇ। ਭਾਈਆ, ਗੁੱਡ ਨਾਈਟ, ਸਵੇਰੇ ਓਕੇ ਰਿਪੋਰਟ ਅਰਲੀ ਮਾਰਨਿੰਗ।
Mummy.
ਹਾਂਜੀ।
ਫੋਨ ਲਾਉਂਦੇ ਤੇ ਮੰਮੀ ਦੀ ਆਵਾਜ਼ ਆਈ ਜਾਵੇ। ਮੈਂ ਮੰਮੀ ਫੋਨ ਕੱਟ ਕੇ ਤੇ ਡਾਇਰੈਕਟ ਹੀ ਲਾ ਦੇਣਾ।